ਲਓ ਵੀ ਮਿੱਤਰੋ, ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਕ੍ਰੋਕੋਡਾਈਲ ਦੀ ਵਾਰੀ ਆ ਗਈ। ਲੱਕੀ ਹੁਣਾਂ ਦਾ ਟਰੈਕਟਰ ਆ, ਜੌਂਡੀਅਰ ਟਰੈਕਟਰ, ਉਹਦਾ ਨਾਮ ਹੈਗਾ ਕ੍ਰੋਕੋਡਾਈਲ। ਤੇ ਜੇ ਕ੍ਰੋਕੋਡਾਈਲ ਦੀ ਬਈ ਗੱਲ ਕਰੀਏ ਤਾਂ ਐ ਮੰਨ ਕੇ ਚੱਲੋ ਵੀ ਕ੍ਰੋਕੋਡਾਈਲ ਆ ਜਿਹੜਾ ਬਹੁਤ ਵਧੀਆ, ਯਾਨੀ ਕਿ ਇਹਨਾਂ ਨੇ ਟਰੈਕਟਰ ਪਹਿਲਾਂ ਤਿਆਰ ਕਰਿਆ ਸੀਗਾ ਤੇ ਇਹਦਾ ਵਿੱਚ ਦੀ ਬਈ ਕੁਛ ਹੋ ਗਿਆ ਸੀਗਾ ਨੁਕਸਾਨ, ਤੇ ਨੁਕਸਾਨ ਹੋਣ ਕਾਰਨ ਇੱਕ ਦੋ ਸ਼ਾਇਦ ਮੈਨੂੰ ਲੱਗਦਾ ਇਹਨਾਂ ਨੇ ਟੂਰਨਾਮੈਂਟ ਛੱਡਣੇ ਪਏ ਮੇਲੇ। ਤੇ ਹੁਣ ਬਾਈ ਟਰੈਕਟਰ ਇਹਨਾਂ ਨੇ ਫਿਰ ਦੁਬਾਰੇ ਹੈਗਾ ਜਿਹੜਾ ਠੀਕ ਕਰ ਲਿਆ, ਕਿਉਂਕਿ ਜਿਹੜਾ ਪਹਿਲਾਂ ਨੁਕਸਾਨ ਹੋਇਆ ਸੀਗਾ ਕ੍ਰੋਕੋਡਾਈਲ ਦਾ, ਉਹਦਾ ਨੁਕਸਾਨ ਦੇਖੋ ਟੂਰਨਾਮੈਂਟ ਦੇ ਵਿੱਚ ਹੀ ਹੋ ਗਿਆ ਸੀਗਾ। ਮੂਹਰੋਂ ਕੁਛ ਨਾ ਹਿੱਸਾ ਵਗੈਰਾ ਚੁੱਲ੍ਹਾ ਹੁੰਦਾ ਗਾ ਟਰੈਕਟਰ ਦਾ ਜਿਹੜਾ, ਉਹਦਾ ਸ਼ਾਇਦ ਨਟ ਨੁਟ ਟੁੱਟ ਗਏ ਸੀਗੇ ਕੁਛ ਵੀ, ਚਲੋ ਕੁਛ ਵੀ ਹੋ ਗਿਆ ਹਨਾ, ਹੋ ਜਾਂਦਾ ਹੁੰਦਾ ਮਸ਼ੀਨਰੀਆਂ ਨੂੰ। ਤੇ ਇਹਨਾਂ ਦਾ ਟਰੈਕਟਰ ਬਈਆਂ ਦਾ ਬਹੁਤ ਵਧੀਆ ਤਿਆਰ ਕਰਿਆ ਹੋਇਆ ਸੀਗਾ, ਕੁਛ ਨੁਕਸਾਨ ਹੋਣ ਕਾਰਨ ਤੇ ਹੁਣ ਇਹਨਾਂ ਦਾ ਟਰੈਕਟਰ ਬਹੁਤ ਵਧੀਆ ਤਿਆਰ ਹੈਗਾ। ਤੇ ਆਹ ਟਰਾਲੀ ਖਿੱਚ ਮੁਕਾਬਲੇ 'ਚ ਚੱਲਦਾ ਦੇਖੋ ਬਈ, ਗੋਲੀ ਵਾਂਗੂ ਜਾਂਦਾ ਟਰੈਕਟਰ, ਤੇ ਹੋ ਸਕਦਾ ਇਨਾਮ ਹੈਗਾ ਜਿਹੜਾ ਇਹ ਲੈ ਸਕਦੇ ਆ। ਬਾਕੀ ਤੁਸੀਂ ਦੇਖੋ ਚੱਲਦਾ ਬਈ, ਬਹੁਤ ਵਧੀਆ ਘੈਂਟ ਚੱਲਦਾ ਟਰੈਕਟਰ।
ਆਓ ਕਹਿੰਦੇ ਕਮਾਲ ਹੋਈ ਪਈ ਆ ਮੇਰੇ ਵੀਰੋ। ਆਓ ਲੱਕੀ ਆ ਕਹਿੰਦੇ ਇਸ ਵੇਲੇ ਮਗਰਮੱਛ, ਮਗਰਮੱਛ ਮੇਰੇ ਵੀਰੋ। ਖਿੱਚੋ ਮੁੰਡਿਆ ਮੋਗੇ ਵਾਲਿਆ, ਖਿੱਚ ਖਿੱਚ, ਖਿੱਚਣਾ ਪੈਣਾ, ਗੱਲ ਤਾਂ ਬਣਨੀ ਆ। ਲੱਕੀ ਆ, ਓਏ ਦੁਨੀਆ ਬਾਹਲਾ ਪਿਆਰ ਕਰਦੀ ਆ, ਉਹ ਲੋਕ ਬਾਹਲਾ ਪਿਆਰ ਕਰਦੇ ਆ। ਖਿੱਚੋ ਮੁੰਡਿਆ, ਮੈਟ ਬਣਾਉਣੀ ਪੈਣੀ ਆ। ਲਓ ਵੇਖੋ ਮੈਦਾਨ ਦੇ ਵਿੱਚ ਲੱਗਿਆ ਜ਼ੋਰ,
ਓ ਲੱਗਿਆ ਜ਼ੋਰ, ਓ ਲੱਕੀ ਆਉਂਦਾ।
ਓ ਬੱਲੇ ਬੱਲੇ,
ਆਓ ਸਾਹਮਣੇ ਦੇਖੋ, ਕਹਿੰਦੇ ਮੁੰਡਾ Lucky Goldsmith Dragon ਆਏ ਕ੍ਰੋਕੋਡਾਈਲ ਇਹ ਸਾਹਮਣੇ ਅੱਪ।
ਏ ਅਪ।
ਇਹਦਾ ਸਮਾਂ ਜੀ ਜਿਹੜਾ ਦਿਖਾਇਓ ਜੀ ਇੱਕ ਵਾਰੀ ਘੜੀ, ਦੋ ਮਿੰਟ ਉਨੱਤੀ ਸੈਕਿੰਡ ਪੱਚੀ ਮਾਈਕਰੋ।